ਉਹ ਫੋਨ ਦੇਣਾ ਵਾ ਭਰਾਵਾ ਪਹਿਲਾਂ।
ਸਮਰਥਕ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ, ਚਾਹੇ
ਪ੍ਰਧਾਨ ਜੀ ਨਾਲ ਗੱਲ ਕਰੋ, ਪ੍ਰਧਾਨ ਜੀ।
ਚਾਹੇ ਚਾਰ ਹੀ।
ਪ੍ਰਧਾਨ ਜੀ, ਸਰਦਾਰ ਸੁੱਚਾ ਸਿੰਘ ਵਧਾਈ ਦੇ।
ਹਾਰ ਕੇ ਮੈਂ ਤਾਂ ਖੜਾ ਹੋਇਆ ਕਿ ਲੋਕਾਂ ਦੀ ਜਿੱਤ ਹੋਵੇ, ਇੱਕ ਲੋਕਤੰਤਰ ਆਵੇ, ਇੱਕ ਲੋਕਾਂ ਦੀ ਗੱਲ ਸੁਣੀ ਜਾਵੇ। ਅੱਜ ਕਿਤੇ ਵੀ ਚੱਲ ਜਾਓ, ਜਿਹੜਾ ਬੰਦਾ ਵੋਟ ਪਾਉਂਦਾ ਸੁਣਵਾਈ ਹੁੰਦੀ ਆ। ਆਪ ਵੋਟਾਂ ਪਾਉਣ ਤੋਂ ਬਾਅਦ ਦੇਖ ਲਿਓ ਕਿੱਦਾਂ ਰਿਜ਼ਲਟ ਨਿਕਲੇ। देखिए, मैं सोई हुई जनता को जगाना चाहता हूं। जे एक कैंडिडेट खड़ा हो तो उसके आगे 100 कैंडिडेट खड़ा हो जाए तो ये बदलाव आप ही करेंगे। पुलिस प्रशासन भी सुनेगी, कारपोरेशन भी सुनेगी, कचहरी, तहसील, हर जगह पे हमारी सुनवाई होगी। अगर हम लोगों में एक बंदा खड़ा है तो उसके सामने 20 बंदे, 40 बंदे नहीं खड़े होंगे ना, तो ये लोकतंत्र नहीं हो जाएगा। एक आम बंदे को वोट नहीं पड़ती, क्यों? इनके पास पैसा है, ये पैसा बांट के वोट ले लेते हैं, राशन बांट के वोट ले लेते हैं। इनको बोलो हक की वोट लेके दिखाए। हक सच की वोट बस एक ही बंदा ले सकता है, उसका नाम कल्ला नीटू शटरा वाला। और एक बात और बात करना चाहता हूँ कि जेड़ा अफसर तो आपकी बात नहीं सुनता, उस मीडिया को बुलाओ, उसका जुलूस निकाल दो। बस यही एक आइडिया रह गया। और मैं आपको बता रहा हूँ कि जो अफसर नहीं सुनता, बस एक ही आइडिया रह गया है कि उसका जुलूस निकाल दो, फिर वो आपकी बात सुनेगा। प्यार से तो कोई नहीं सुनता। मैंने हजारों बार लोगों को बेनती करके देख ली, अफसरों को भी। मैं 9 बार खड़ा हो चुका, 10वीं बार। और मैंने मोदी साहब के सामने भी इलेक्शन लड़े हैं वाराणसी में, और मैंने फाइल दाखिल की थी, 200 फाइल जमा हुई थी, उन्होंने सारी चोण कमीशन रद्द कर दी थी, क्योंकि ना तो बैलेट पेपर वोट छपनी थी तो ना तो मशीन में, इस करके वो सब ही कैंसिल हो गया था। ਔਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਲੋਕਾਂ ਨੂੰ ਕਿ ਰੱਬ ਨੂੰ ਕਦੀ ਨਾ ਭੁੱਲੋ। ਜਦੋਂ ਤੁਸੀਂ ਮਰ ਜਾਣਾ, ਸਾਰਾ ਕੁਝ ਇੱਥੇ ਰਹਿਣਾ। ਜਿਹੜੇ ਕਰੋੜਾਂ ਅਰਬਾਂ ਰੁਪਏ ਲੋਕੀ ਲੈ ਕੇ ਆਏ ਇੱਥੇ, ਸਭ ਖਤਮ ਹੋ ਜਾਣਾ। ਗਰੀਬਾਂ ਦੀ ਮਦਦ ਕਰੋ, ਲੋਕਾਂ ਨੂੰ ਮੁਸ਼ਕਲਾਂ ਚੋਂ ਕੱਢੋ। ਜੇ ਲੋਕ ਇਹ ਲੀਡਰ ਲੋਕ ਮੁਸ਼ਕਲਾਂ 'ਚ ਗਰੀਬਾਂ ਨੂੰ ਪਾ ਦਿੰਦੇ ਆ ਨਾ, ਕਿਤੇ ਕਿਸੇ ਸੁਣਵਾਈ ਨਹੀਂ ਹੁੰਦੀ ਬੰਦਿਆਂ ਦੀ। ਹਾਰ ਕੇ ਮੈਂ ਤਾਂ ਖੜਾ ਹੋਇਆ ਕਿ ਲੋਕਾਂ ਦੀ ਜਿੱਤ ਹੋਵੇ, ਇੱਕ ਲੋਕਤੰਤਰ ਆਵੇ, ਇੱਕ ਲੋਕਾਂ ਦੀ ਗੱਲ ਸੁਣੀ ਜਾਵੇ। ਅੱਜ ਕਿਤੇ ਵੀ ਚੱਲ ਜਾਓ, ਜਿਹੜਾ ਬੰਦਾ ਵੋਟ ਪਾਉਂਦਾ ਉਹਦੀ ਸੁਣਵਾਈ ਹੁੰਦੀ ਆ। ਆਪ ਵੋਟਾਂ ਪਾਉਣ ਤੋਂ ਬਾਅਦ ਦੇਖ ਲਿਓ ਕਿੱਦਾਂ ਰਿਜ਼ਲਟ ਨਿਕਲੇ ਆ। ਹਾਂਜੀ, ਦੇਖੋ ਜੀ, ਜਿੰਨੇ ਪੈਣਗੇ ਮੈਨੂੰ ਸੱਚ ਤੇ ਹੱਕ ਦੀ ਪਾਣਗੇ। ਨਾ ਮੈਂ ਕਿਸੇ ਨੂੰ ਪਾਣੀ ਪਿਆਇਆ, ਨਾ ਮੈਂ ਕਿਸੇ ਨੂੰ ਸ਼ਰਾਬ ਪਿਆਈ ਆ, ਨਾ ਮੈਂ ਕਿਸੇ ਨੂੰ ਪੈਸੇ ਦਿੱਤੇ, ਨਾ ਮੈਂ ਕਿਸੇ ਨੂੰ ਰਾਸ਼ਨ ਵੰਡਿਆ। ਮੈਂ ਰੱਬ ਦੀ ਕਸਮ ਖਾ ਕੇ ਨਾ, ਆਪਣੇ ਬੱਚਿਆਂ ਦੀ ਕਸਮ ਖਾ, ਨਹੀਂ ਤੇ ਇਹਨਾਂ ਨੂੰ ਕਸਮ ਖਵਾ ਕੇ ਪੁੱਛੋ ਇਹ ਬੰਦਿਆਂ ਨੇ ਕੀ ਕੁਛ ਨਹੀਂ ਵੰਡਿਆ।